ਪਹਿਲੀ ਪਹਿਲੀ ਵਾਰ ਨੀ ਮੈਂ ਸਹੁਰਿਆਂ ਨੂੰ ਜਾਨੀ ਆਂ, ਸੱਸ ਮੈਨੂੰ ਕੰਮੇ ਲਿਆ ਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਸੱਸ ਮੈਨੂੰ ਕੰਮੇ ਲਿਆ ਲਾ। ਫੜ ਚੱਪਣੀ ਮੈਂ ਅੱਗ ਲੈਣ ਜਾਨੀ ਆਂ, ਚੱਪਣੀ ਤੇ ਟੁੱਟ ਗਈ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਚੱਪਣੀ ਤੇ ਟੁੱਟ ਗਈ ਆ। ਫੜ ਸੋਟਾ ਸੱਸ ਬੂਹੇ 'ਚ ਖਲੋ ਗਈ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਉਹ ਵੇਖਿਓ ਵੇਖ ਬਾਬਲ ਤੁਰਿਆ ਆਉਂਦਾ, ਦਾਜ ਵਾਲਾ ਗੱਟਾ ਭਰਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਦਾਜ ਵਾਲਾ ਗੱਟਾ ਭਰਿਆ। ਇਹੋ ਜਿਹਾ ਦਾਜ ਮੈਂ ਵਿਹੜੇ 'ਚ ਖਿਲਾਰ ਦਿਆਂ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਉਹ ਵੇਖਿਓ ਵੇਖ ਮਾਮਾ ਤੁਰਿਆ ਆਉਂਦਾ, ਮੱਝੀਆਂ ਦੀ ਡਾਰ ਲਾਈ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਮੱਝੀਆਂ ਦੀ ਡਾਰ ਲਾਈ ਆ। ਇਹੋ ਜਿਹੀਆਂ ਮੱਝੀਆਂ ਮੈਂ ਵੱਗ 'ਚ ਰਲਾ ਦਿਆਂ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਉਹ ਵੇਖਿਓ ਵੇਖ ਚਾਚਾ ਤੁਰਿਆ ਆਉਂਦਾ, ਭਾਂਡਿਆਂ ਦੀ ਬੋਰੀ ਭਰੀ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਂਡਿਆਂ ਦੀ ਬੋਰੀ ਭਰੀ ਆ। ਇਹੋ ਜਿਹੇ ਭਾਂਡੇ ਮੈਂ ਰੂੜੀ ਤੇ ਚਲਾ ਦਿਆਂ, ਇਹੋ ਜਿਹੀ ਚੱਪਣੀ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਇਹੋ ਜਿਹੀ ਚੱਪਣੀ ਲਿਆ। ਉਹ ਵੇਖਿਓ ਵੇਖ ਵੀਰਾ ਤੁਰਿਆ ਆਉਂਦਾ, ਚੱਪਣੀਆਂ ਦਾ ਝੋਲਾ ਭਰਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਚੱਪਣੀਆਂ ਦਾ ਝੋਲਾ ਭਰਿਆ। ਇੱਕ ਚੱਕੀ ਦੋ ਚੱਕੀ ਨੀ ਸੱਸੇ ਮੇਰੀਏ, ਤੀਜੀ ਨੂੰ ਤੂੰ ਹੱਥ ਵੀ ਨਾ ਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਤੀਜੀ ਨੂੰ ਤੂੰ ਹੱਥ ਵੀ ਨਾ ਲਾ।